ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਤੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਨਵੇਂ ਜਥੇਦਾਰ ਲਾਏ ਗਏ ਨੇ ਤੇ ਪਹਿਲੇ ਜਥੇਦਾਰ ਉਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ, ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਲਾਏ ਗਏ ਜਥੇਦਾਰ ਕੌਣ ਨੇ, ਉਹਨਾਂ ਦਾ ਅਕਾਲੀ ਦਲ ਪਾਰਟੀ ਦੇ ਨਾਲ ਕਿੰਨਾ ਵਾਹ ਵਾਸਤਾ ਹੈ ਔਰ ਅਕਾਲੀ ਦਲ ਪਾਰਟੀ ਨੇ ਉਹਨਾਂ ਨੂੰ ਹੀ ਜਥੇਦਾਰ ਕਿਉਂ ਲਾਇਆ ਹੈ। ਇਸ ਦੇ ਬਾਰੇ ਜੋ ਮੀਡੀਆ ਰਿਪੋਰਟਾਂ ਦੇ ਅਨੁਸਾਰ ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦਿਆਂਗੇ। ਸਭ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ, ਜਿਨ੍ਹਾਂ ਨੇ ਲੰਬਾ ਸਮਾਂ ਸ਼੍ਰੀ ਦਰਬਾਰ ਸਾਹਿਬ ਵਿੱਚ ਹੈੱਡ ਗ੍ਰੰਥੀ ਵਜੋਂ ਸੇਵਾ ਨਿਭਾਈ ਤੇ ਉਹਨਾਂ ਨੂੰ 2017 ਵਿੱਚ ਜੋ ਜਥੇਦਾਰ ਦਾ ਪਦਵੀ ਦਿੱਤੀ ਜਾਂਦੀ ਹੈ, ਸੋ ਉਦੋਂ ਤੋਂ ਲੈ ਕੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸੇਵਾ ਨਿਭਾ ਰਹੇ ਸੀ। ਜਦੋਂ ਕਿ ਪਹਿਲੇ ਜਥੇਦਾਰ ਜਿਨ੍ਹਾਂ ਦੇ ਉੱਪਰ ਵੱਡੇ ਇਲਜ਼ਾਮ ਲੱਗੇ ਸੀ, ਜਦੋਂ ਉਹ ਜਥੇਦਾਰ ਉਹਨਾਂ ਨੇ ਕੁਝ ਐਸਾ ਨਹੀਂ ਕੀਤਾ ਸੀ। ਉਹਨਾਂ ਨੇ ਜੋ ਅਕਾਲੀ ਦਲ ਪਾਰਟੀ ਦੇ ਪ੍ਰਧਾਨ ਹੁੰਦੇ ਸੀ, ਜਿਵੇਂ ਹੀ ਸਿਰਸਾ ਵਾਲੇ ਮੁਖੀ ਨੂੰ ਮਾਫੀ ਦੇਣੀ, ਉਹ ਸਭ ਕੁਛ ਅਕਾਲੀ ਦਲ ਆਪਣੀ ਮਨਮਰਜ਼ੀ ਨਾਲ ਉਹਨਾਂ ਤੋਂ ਕਰਵਾਉਂਦਾ ਸੀਗਾ ਤੇ ਉਹ ਕਰਦੇ ਰਹੇ ਨੇ। ਲੇਕਿਨ ਉਸ ਤੋਂ ਬਾਅਦ ਜਿਵੇਂ ਸਰਕਾਰ ਬਦਲ ਗਈ, ਅਕਾਲੀ ਦਲ ਦੀ ਸੱਤਾ ਤੋਂ ਬਾਹਰ ਹੋ ਗਈ, ਤਾਂ ਜਥੇਦਾਰ ਉਹ ਬਦਲ ਦਿੱਤੇ ਗਏ, ਨਵੇਂ ਜਥੇਦਾਰ ਲਾਏ ਜਾਂਦੇ ਨੇ ਔਰ ਵਧੀਆ ਸੇਵਾਵਾਂ ਦੇ ਰਹੇ ਸੀ ਗਿਆਨੀ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੂੰ ਖੁਦ ਅਕਾਲੀ ਪਾਰਟੀ ਬਹੁਤ ਚੰਗਾ ਇਨਸਾਨ ਸਮਝਦੀ ਸੀ। ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਤਿਹਾਸ ਦੇ ਵਿੱਚ, ਧਰਮ ਦੇ ਵਿੱਚ ਉਹਨਾਂ ਨੇ PhD ਕਰ ਰਹੇ ਨੇ ਔਰ ਉਹਨਾਂ ਦਾ ਜਿਹੜਾ ਕਿ ਧਰਮ ਦੇ ਨਾਲ ਬਹੁਤ ਜ਼ਿਆਦਾ ਲਗਾਅ ਹੈ। ਪਰ 2 ਦਸੰਬਰ ਵਾਲੇ ਦਿਨ ਜੋ ਅਕਾਲੀ ਦਲ ਦੇ ਲੀਡਰਾਂ ਦੇ ਪ੍ਰਤੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਉਂਦਾ ਹੈ, ਉਹ ਕਿਤੇ ਨਾ ਕਿਤੇ ਇਹਨਾਂ ਜਥੇਦਾਰਾਂ ਲਈ ਕਾਲਾ ਦਿਨ ਹੁੰਦਾ ਹੈ। ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਭਾਵੇਂ ਇਹ ਸਾਰੇ ਅਕਾਲੀ ਲੀਡਰ ਸਿਰ ਝੁਕਾ ਕੇ ਮੰਨਣ ਦੀ ਇਹਨਾਂ ਨੇ ਗੱਲ ਕੀਤੀ, ਪਰ ਅੰਦਰੋਂ ਅੰਦਰੀ ਇਹ ਬਹੁਤ ਖਿਝੇ ਹੋਏ ਸੀ। ਅੰਦਰੋਂ ਅੰਦਰੀ ਇਹਨਾਂ ਦੇ ਅੰਦਰ ਭਾਂਬੜ ਮਚਦੇ ਸੀ ਵੀ ਇਹ ਅਕਾਲੀ ਦਲ ਪਾਰਟੀ ਦੇ ਪ੍ਰਧਾਨ ਤੇ ਅਕਾਲੀ ਦਲ ਦੇ ਲੀਡਰਾਂ ਨੂੰ ਕਿਉਂ ਅਜਿਹਾ ਇਹਨਾਂ ਨੇ ਕੀਤਾ। ਇਹ ਤਾਂ ਸਿਰਫ ਇਹਨਾਂ ਨੂੰ ਇਹ ਚਾਹੀਦਾ ਸੀ ਕਿ ਉੱਥੇ 2 ਦਸੰਬਰ ਨੂੰ ਜਿਹੜਾ ਫੈਸਲਾ ਸੁਣਾਇਆ ਅਕਾਲੀ ਦਲ ਦੇ ਪੱਖ ਵਿੱਚ ਸੁਣਾ ਦੇ ਔਰ ਜੋ ਸੁਖਬੀਰ ਸਿੰਘ ਬਾਦਲ ਤੇ ਸਾਰੇ ਲੀਡਰਾਂ ਨੂੰ ਜਿਹੜਾ ਕਿ ਬਿਲਕੁਲ ਨਿਰਦੋਸ਼ ਕਰਾਰ ਦੇ ਦਿੰਦੇ, ਤਾਂ ਫਿਰ ਇਹ ਜਥੇਦਾਰ, ਇਹਨਾਂ ਦੀਆਂ ਜਥੇਦਾਰੀਆਂ ਵੀ ਸਲਾਮਤ ਰਹਿਣੀਆਂ ਸੀ ਤੇ ਅਕਾਲੀ ਦਲ ਪਾਰਟੀ ਵਿੱਚ ਵੀ ਜੈ ਜੈਕਾਰ ਹੋਣੀ ਸੀ ਇਹਨਾਂ ਜਥੇਦਾਰਾਂ ਦੇ ਔਰ ਇਹਨਾਂ ਨੂੰ ਸਨਮਾਨਿਆ ਜਾਣਾ ਸੀਗਾ, ਇਹਨਾਂ ਨੂੰ ਜਿਹੜਾ ਕਿ ਫਖਰੇ ਕੌਮ ਕਿਹਾ ਜਾਣਾ ਸੀ। ਪਰ ਇਹਨਾਂ ਨੇ ਸਿੱਖ ਕੌਮ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਜਿਹੜੇ ਫੈਸਲੇ ਲਏ, ਉਹ ਇਹਨਾਂ ਲਈ ਜਥੇਦਾਰੀਆਂ ਦੇ ਉੱਪਰ ਕਾਲਾ ਦਿਨ ਹੋ ਗਿਆ। ਸੋ ਨਵਾਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਹੁਣ ਲਾਇਆ ਗਿਆ, ਕਿ ਉਹ ਸੁਖਬੀਰ ਸਿੰਘ ਬਾਦਲ ਤੇ ਸਾਰੀ ਅਕਾਲੀ ਪਾਰਟੀ ਦੇ ਪ੍ਰਤੀ ਸਮਰਪਿਤ, ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦੀ ਕਿੰਨੀ ਨਜ਼ਦੀਕੀ ਹੈ, ਅਕਾਲੀ ਦਲ ਪਾਰਟੀ ਦੇ ਕਿਹੜੇ ਕਿਹੜੇ ਲੀਡਰਾਂ ਦੇ ਨਾਲ ਉਸ ਦੀ ਨਜ਼ਦੀਕੀਆਂ ਨੇ। ਜੋ ਮੀਡੀਆ ਰਿਪੋਰਟਾਂ ਦੇ ਅਨੁਸਾਰ ਆਉਂਦਾ ਕਿ ਇੱਕ ਅਕਾਲੀ ਲੀਡਰ ਦੀ ਸਿਫਾਰਿਸ਼ ਦੇ ਉੱਪਰ ਹੀ ਇਸ ਨੂੰ ਜਥੇਦਾਰੀ ਦਿੱਤੀ ਗਈ ਹੈ। ਉਹੀ ਅਕਾਲੀ ਲੀਡਰ ਮਾਝੇ ਨਾਲ ਸੰਬੰਧਿਤ ਹੈ ਔਰ ਉਸਨੇ ਇਸ ਦਾ ਨਾਮ ਅੱਗੇ ਲਿਆਂਦਾ ਹੈ ਜੋ ਅੰਤਰਿਮ ਕਮੇਟੀ ਦੇ ਕੋਲ, ਤਾਂ ਇਸ ਨੂੰ ਜਥੇਦਾਰ ਬਣਾਇਆ ਕਿ ਹਮੇਸ਼ਾ ਅਕਾਲੀ ਦਲ ਦਾ ਵਫਾਦਾਰ ਹੋ ਕੇ ਕੰਮ ਕਰੇਗਾ। ਜਿਹੜਾ ਕੇਸਗੜ੍ਹ ਸਾਹਿਬ ਦਾ ਜਥੇਦਾਰ ਲਾਇਆ ਗਿਆ, ਉਹ ਵੀ ਅਕਾਲੀ ਦਲ ਦੀ ਵਫਾਦਾਰੀ ਨਿਭਾਏਗਾ। ਸੋ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ। ਉਹਨਾਂ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੈਂ ਆਪਣੇ ਕੱਪੜੇ ਆਪਣੇ ਜਿਹੜੇ ਟੇਚੀ 'ਚ ਪਾਏ ਹੋਏ ਨੇ, ਮੇਰੇ ਕੋਲ ਹੁੰਦਾ, ਜਦੋਂ ਵੀ ਮੈਨੂੰ ਤੁਸੀਂ ਸੇਵਾ ਤੋਂ ਲਾਂਭੇ ਕਰੋਗੇ, ਮੈਂ ਤੁਹਾਡਾ ਫੈਸਲਾ ਸਿਰ ਮੱਥੇ, ਮੈਨੂੰ ਪਤਾ ਹੈ ਕਿ ਤੁਸੀਂ ਮੈਨੂੰ ਨਹੀਂ ਰੱਖਣਾ ਚਾਹੁੰਦੇ। ਸੋ 2 ਦਸੰਬਰ ਵਾਲੇ ਫੈਸਲੇ ਤੋਂ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨੇ ਤਾਂ ਉਹਨਾਂ ਨੂੰ ਇਹਦੀ ਸਜ਼ਾ ਮਿਲ ਗਈ। ਹੁਣ ਵਾਲਾ ਜਥੇਦਾਰ ਜਿਹੜਾ ਨਵਾਂ ਲਾਇਆ ਗਿਆ, ਗਿਆਨੀ ਕੁਲਦੀਪ ਸਿੰਘ, ਜੋ ਕਿ ਉਹਨਾਂ ਨੂੰ ਇਹ ਜਥੇਦਾਰੀ ਕਾਰਜ ਭਾਗ ਦਿੱਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦਾ, ਜਿਹੜੇ 40 ਸਾਲ ਗਿਆਨੀ ਕੁਲਦੀਪ ਸਿੰਘ ਦੀ ਉਮਰ ਹੈ ਔਰ ਉਹਨਾਂ ਦਾ ਪੂਰਾ ਨਾਮ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ। ਗੁਰਮਤਿ ਦਾ ਤਜਰਬਾ ਰੱਖਣ ਵਾਲੇ ਗਿਆਨੀ ਕੁਲਦੀਪ ਸਿੰਘ ਦੇ ਪਿਤਾ ਦਾ ਨਾਮ ਸਰਦਾਰ ਨਰਿੰਦਰ ਸਿੰਘ ਹੈ, ਜੋ ਸ਼੍ਰੀ ਅੰਮ੍ਰਿਤਸਰ ਜ਼ਿਲ੍ਹੇ ਪਿੰਡ ਜੱਬੋਵਾਲ ਦੇ ਰਹਿਣ ਵਾਲੇ ਨੇ। ਸੋ ਗਿਆਨੀ ਕੁਲਦੀਪ ਸਿੰਘ ਲੰਬੇ ਸਮੇਂ ਤੋਂ ਸਿੱਖ ਕੌਮ ਵਿੱਚ ਕਥਾਵਾਚਕ ਵਜੋਂ ਸੇਵਾ ਨਿਭਾ ਰਹੇ ਹਨ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਆਖਿਆ ਕਰਦੇ ਹਨ। ਸੋ ਤਖਤ ਸ੍ਰੀ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਨਿਯੁਕਤ ਕੀਤਾ ਗਿਆ ਉਹਨਾਂ ਨੂੰ। ਸੋ ਜੇਕਰ ਉਹ ਕਾਰਜਕਾਰੀ ਜਥੇਦਾਰੀ ਦੇ ਤੌਰ ਤੇ ਅਕਾਲੀ ਦਲ ਪ੍ਰਤੀ ਆਪਣੀ ਵਫਾਦਾਰੀ ਵਿਖਾਉਂਦੇ ਨੇ ਤਾਂ ਉਹੀ ਪੱਕੇ ਜਥੇਦਾਰ ਹੋ ਜਾਣਗੇ। ਸੋ ਸਿੱਖ ਇਤਿਹਾਸ ਦਾ ਜੋ ਸਰੋਤ ਗ੍ਰੰਥ ਸ੍ਰੀ ਗੁਰੂ ਸੂਰਜ ਪ੍ਰਤਾਪ ਗ੍ਰੰਥ ਤੇ ਪ੍ਰਾਚੀਨ ਪੰਥ ਪ੍ਰਕਾਸ਼, ਇਹ ਸਾਰੇ ਗ੍ਰੰਥਾਂ ਦੀ ਉਹਨਾਂ ਨੂੰ ਜੋ ਬਹੁਤ ਜ਼ਿਆਦਾ ਜਾਣਕਾਰੀ ਹੈ ਔਰ ਸਿੱਖ ਰਹਿਤ ਮਰਿਆਦਾ ਦੀ ਵੀ ਪੂਰੀ ਵਿਆਖਿਆ ਕਰਦੇ ਹਨ। ਉਹ ਪਿਛਲੇ 3 ਸਾਲਾਂ ਤੋਂ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਵਿਖੇ ਦੀਵਾਨ ਹਾਲ ਵਿੱਚ ਕਥਾਵਾਚਕ ਵਜੋਂ ਸੇਵਾ ਨਿਭਾ ਰਹੇ ਹਨ ਤੇ ਉਹਨਾਂ ਨੇ ਇਤਿਹਾਸ ਵਿੱਚ MA ਦੀ ਡਿਗਰੀ ਪ੍ਰਾਪਤ ਕੀਤੀ ਹੋਈ ਹੈ ਤੇ ਉਹ ਪਿਛਲੇ 12 ਸਾਲਾਂ ਤੋਂ ਗਰੀਬ ਤੇ ਯਤੀਮ ਬੱਚਿਆਂ ਦੀ ਪੜ੍ਹਾਈ ਅਤੇ ਉਹਨਾਂ ਦੇ ਰਹਿਣ ਬਸੇਰੇ ਦੇ ਉਪਰਾਲੇ ਕਰ ਰਹੇ ਹਨ। ਸੋ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਾਇਆ ਗਿਆ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ। ਔਰ ਦੂਸਰੇ ਪਾਸੇ ਜਿਹੜਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਇਸ ਦੇ ਉੱਪਰ ਵੱਡਾ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ ਭਾਈ ਜਥੇਦਾਰ ਦੀ ਸਾਨੂੰ ਜਿਹੜਾ ਨਵੇਂ ਲਾਏ ਗਏ ਨੇ ਉਹਨਾਂ ਨੂੰ ਵਧਾਈਆਂ ਵੀ ਦਿੱਤੀਆਂ ਨੇ ਔਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਤੁਸੀਂ ਵੀ ਜਿਹੜੇ ਸਾਡੇ ਵਾਂਗੂ ਜੇ ਫੈਸਲੇ ਲਓਗੇ, ਇੱਕ ਪਾਸੇ ਤੁਸੀਂ ਸਿੱਖ ਕੌਮ ਦੇ ਵਿੱਚ ਤਾਂ ਬਹੁਤ ਸਤਿਕਾਰਯੋਗ ਹੋਗੇ, ਜੇਕਰ ਤੁਸੀਂ ਅਕਾਲੀ ਦਲ ਪ੍ਰਤੀ ਫੈਸਲੇ ਲਓਗੇ ਤਾਂ ਫਿਰ ਤੁਹਾਡਾ ਇਸ ਅਹੁਦੇ ਤੇ ਉੱਪਰ ਜਥੇਦਾਰ ਰਹਿਣਾ ਜਿਹੜਾ ਕਿ ਬਿਲਕੁਲ ਠੀਕ ਨਹੀਂ। ਜੇ ਤੁਸੀਂ ਅਕਾਲੀ ਦਲ ਦੇ ਪ੍ਰਤੀ ਫੈਸਲੇ ਲੈਂਦੇ ਰਹੇ ਤਾਂ ਫਿਰ ਤੁਸੀਂ ਮਲਾਈਆਂ ਖਾਂਦੇ ਰਹੋਗੇ, ਜੇ ਉਹਨਾਂ ਦੇ ਵਿਰੋਧ ਵਿੱਚ ਫੈਸਲੇ ਲੈਂਦੇ ਰਹੇ ਤਾਂ ਫਿਰ ਸਾਡੇ ਵਾਂਗੂ ਤੁਹਾਨੂੰ ਵੀ ਜਿਹੜਾ ਕਿ ਬਹੁਤ ਜਲਦੀ ਫਾਰਗ ਕਰ ਦਿੱਤਾ ਜਾਵੇਗਾ।